ਪ੍ਰਭ ਆਸਰਾ ਕੁਰਾਲੀ ਦਾ ਕੁਨੈਕਸ਼ਨ ਪਿਛਲੇ 3.5 ਮਹੀਨੇ ਤੋਂ ਕੱਟਿਆ ਹੋਇਆ ਹੈ, ਜਿਸ ਕਾਰਨ ਉੱਥੇ ਰਹਿ ਰਹੇ ਬੇਸਹਾਰਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰਬੰਧਕਾਂ ਨੇ ਸਰਕਾਰ ਅੱਗੇ ਕਈ ਵਾਰ ਗੁਹਾਰ ਲਗਾਈ ਹੈ, ਪਰ ਸਰਕਾਰ ਇਸ ਮਾਮਲੇ ਦੀ ਸੁਣਵਾਈ ਨਹੀਂ ਕਰ ਰਹੀ। ਹੁਣ ਇਸ ਬਾਰੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਭਰਵਾਂ ਇਕੱਠ ਕਰਨ ਦਾ ਫੈਸਲਾ ਕੀਤਾ ਹੈ। ਲੋਕ ਹਿੱਤ ਮਿਸ਼ਨ ਦੇ ਜਨਰਲ ਸਕੱਤਰ ਰਵਿੰਦਰ ਸਿੰਘ ਬਜੀਦਪੁਰ, ਕਿਸਾਨ ਆਗੂ ਰੇਸ਼ਮ ਸਿੰਘ ਵਡਾਲੀ ਅਤੇ ਜਰਨੈਲ ਸਿੰਘ ਮਗਰੌਟ ਨੇ ਕਿਹਾ ਕਿ ਜੇਕਰ ਸਰਕਾਰ ਨੇ ਪ੍ਰਭ ਆਸਰਾ ਕੁਰਾਲੀ ਦਾ ਕੁਨੈਕਸ਼ਨ ਮੁੜ ਨਾ ਜੋੜਿਆ ਤਾਂ 9 ਅਪ੍ਰੈਲ ਨੂੰ ਵੱਡਾ ਇਕੱਠ ਕਰਕੇ ਅਗਲਾ ਐਕਸ਼ਨ ਪ੍ਰੋਗਰਾਮ ਉਲੀਕਿਆ ਜਾਵੇਗਾ। ਵੱਖ-ਵੱਖ ਆਗੂਆਂ ਦਾ ਕੀ ਕਹਿਣਾ, ਉਹ ਤੁਸੀਂ ਸੁਣੋ।
ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਬਾਰੇ ਪਤਾ ਲੱਗਿਆ ਵੀ ਪ੍ਰਭ ਆਸਰਾ ਨਿਆਸਰਿਆਂ ਲਈ ਘਰ ਜਿਹੜੀ ਸੰਸਥਾ ਏ, ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੀ ਸੰਸਥਾ ਏ, ਜਿਹਨੇ ਇੱਕ ਨਹੀਂ ਅਨੇਕਾਂ ਘਰਾਂ ਦੇ ਚਿਰਾਗਾਂ ਨੂੰ ਵੀ ਬਚਾਉਣ ਦਾ ਯਤਨ ਕੀਤਾ ਅਤੇ ਬਹੁਤ ਹੀ ਜਿਹੜੇ ਬਜ਼ੁਰਗ ਹੈ, ਚਾਹੇ ਬੱਚੇ ਹੈ, ਚਾਹੇ ਡਿਪਰੈਸ਼ਨ ਦੇ ਸ਼ਿਕਾਰ ਹੈ, ਉਹਨਾਂ ਨੂੰ ਵੀ, ਮਤਲਬ ਸਮਾਜ ਦੇ ਹਰ ਇੱਕ ਵਰਗਾਂ ਦੇ ਵਿੱਚ ਜਿੱਥੇ ਵੀ ਕਿਤੇ ਪ੍ਰੋਬਲਮ ਹੋਈ ਹੈ ਤਾਂ ਇਹ ਸੰਸਥਾ ਨੇ ਮਨੁੱਖਤਾ ਨੂੰ ਪਿਆਰ ਕਰਦੇ ਹੋਏ ਆਪ ਦਾ ਵੱਡਾ ਉਪਰਾਲਾ ਕੀਤਾ। ਸੋ ਜੋ ਇਲਾਕੇ ਦੇ ਲੋਕਾਂ ਨੂੰ ਜਦੋਂ ਸਮਾਜ ਸੇਵੀਆਂ ਨੂੰ, ਵੀਰਾਂ ਨੂੰ ਪਤਾ ਲੱਗਿਆ ਵੀ ਇੱਥੋਂ ਦੀ ਜਿਹੜਾ ਬਿਜਲੀ ਸਿਸਟਮ ਹੈ, ਬਿਜਲੀ ਬਿਲਕੁਲ ਸਰਕਾਰ ਵੱਲੋਂ ਕੱਟ ਦਿੱਤੀ ਗਈ ਤੇ ਲੱਖਾਂ ਰੁਪਏ ਦਾ ਬਿੱਲ ਇਸ ਸੰਸਥਾ ਨੂੰ ਭਰਨ ਦੇ ਲਈ ਕਿਹਾ ਗਿਆ। ਸੋ ਉਸ ਦੇ ਬਾਬਤ ਵੀ ਅੱਜ ਇੱਥੇ ਅਸੀਂ ਪਹੁੰਚ ਕੇ ਜਦੋਂ ਇਸ ਦੇ ਵਿੱਚ ਸਰਪੰਚ ਸਾਹਿਬਾਨ ਇਲਾਕੇ ਦੇ ਨਗਰ ਤੋਂ ਅਤੇ ਸਮੂਹ ਆਪਣੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤੋਂ ਵੀਰਾਂ ਨੇ ਰਲ ਮਿਲ ਕੇ ਅੱਜ ਇੱਥੇ ਮੀਟਿੰਗ ਕੀਤੀ ਹੈ ਅਤੇ ਅਸੀਂ ਅਗਲੀ ਰੂਪਰੇਖਾ ਦੇ ਲਈ ਆਉਣ ਵਾਲੀ 9 ਤਰੀਕ ਨੂੰ ਇਸੇ ਸੰਸਥਾ ਦੇ ਵਿੱਚ ਇੱਕ ਇਕੱਠ ਰੱਖਿਆ ਏ, ਜਿਸ ਦੇ ਵਿੱਚ ਅਸੀਂ ਸਮੂਹ ਪੰਥਕ, ਰਾਜਨੀਤਿਕ, ਆਪਣਾ ਜਿਹੜਾ ਸਮਾਜ ਸੇਵੀ ਸੰਸਥਾ, ਜਿੰਨੀਆਂ ਵੀ ਜਥੇਬੰਦੀਆਂ ਆਪਣੀਆਂ ਕਿਸਾਨ ਯੂਨੀਅਨ ਜਥੇਬੰਦੀਆਂ, ਸਾਰਿਆਂ ਨੂੰ ਅਪੀਲ ਕਰਦੇ ਹੋਏ ਸਮਾਜ ਦੇ ਹਰ ਇੱਕ ਵਰਗਾਂ ਨੂੰ, ਮਨੁੱਖਤਾ ਨੂੰ ਜਿਹੜੇ ਵੀ ਪਿਆਰ ਕਰਨ ਵਾਲੇ ਵੀਰ ਭਰਾ ਏ, ਸਭ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਭਰਾਵੋ, ਅੱਜ ਮੀਟਿੰਗ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਵੀ ਦੇਖੋ ਬਹੁਤ ਵੱਡੀਆਂ ਸੇਵਾਵਾਂ ਨੇ, ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਜੋ ਆਪ ਦਾ ਫਰਜ਼ ਹੈ ਉਸ ਫਰਜ਼ ਤੋਂ ਪਿੱਛੇ ਹਟਦੇ ਹੋਏ ਕੋਈ ਵੀ ਜੋ ਐਕਟ ਬਣੇ ਹੋਏ ਕਿਸੇ ਤਰੀਕੇ ਦੇ ਨਾਲ ਕਾਨੂੰਨ ਦੀ ਨਾ ਪਾਲਣਾ ਕਰਦੇ ਹੋਏ ਬੇਇਨਸਾਫੀ ਵੱਧ ਚੜ੍ਹ ਕੇ ਹੋ ਰਹੀ ਹੈ। ਸੋ ਇਹ ਸੰਸਥਾ ਨੂੰ ਕਿਹਾ ਪੰਜਾਬ ਦੀਆਂ ਜਿੱਥੇ ਕਿਤੇ ਵੀ ਲੋਕ ਭਲਾਈ ਲਈ ਸੰਸਥਾਵਾਂ, ਇਹਨਾਂ ਨੂੰ ਬਚਾਉਣ ਦੇ ਲਈ ਆਪਾਂ ਨੂੰ ਅੱਗੇ ਆਉਣਾ ਪਵੇਗਾ ਤਾਂ ਕਿ ਅਸੀਂ ਸਰਕਾਰਾਂ ਨੂੰ ਜਵਾਬਦੇਹੀ, ਸਰਕਾਰਾਂ ਤੋਂ ਪੁੱਛ ਸਕੀਏ ਵੀ ਸਰਕਾਰਾਂ ਦਾ ਆਪਦਾ ਕੀ ਫਰਜ਼ ਹੈ। ਸੋ 9 ਤਰੀਕ ਨੂੰ, ਆਉਣ ਵਾਲੀ 9 ਤਰੀਕ ਨੂੰ ਇੱਥੇ ਇੱਕ ਇਕੱਠ ਰੱਖਿਆ ਗਿਆ, 9 ਅਪ੍ਰੈਲ ਨੂੰ ਸਵੇਰੇ 10 ਵਜੇ। ਸੋ ਹਰ ਇੱਕ ਨਗਰ ਤੋਂ ਅਸੀਂ ਹਰ ਇੱਕ ਪੰਚ, ਸਰਪੰਚ, ਪੰਚਾਇਤਾਂ, ਹਰੇਕ ਵਸਿੰਦੇ ਨੂੰ, ਇਹੀ ਸਮਾਜ ਦੇ ਹਰ ਇੱਕ ਵਰਗ ਨੂੰ ਅਪੀਲ ਕਰਾਂਗੇ ਕਿ ਭਰਾਵੋ, ਆਪਾਂ ਨੂੰ ਵੱਧ ਚੜ੍ਹ ਕੇ ਇਸ ਇਕੱਠ ਦੇ ਵਿੱਚ ਆਪਾਂ ਪਹੁੰਚੀਏ ਅਤੇ ਜੋ ਵੀ ਅਗਲੀ ਰੂਪਰੇਖਾ ਏ, ਉਸ ਨੂੰ ਵੀ ਉਲੀਕੀਏ, ਐਕਸ਼ਨ ਨੂੰ ਵੀ ਉਲੀਕੀਏ ਵੀ ਕਿਵੇਂ ਆਪਾਂ ਨੇ ਆਪ ਦੀ ਸਰਕਾਰ ਪੀਸਫੁਲ ਤਰੀਕੇ ਦੇ ਨਾਲ ਸਰਕਾਰ ਤੱਕ ਪਹੁੰਚਾਉਣੀ ਹੈ ਅਤੇ ਸਰਕਾਰ ਤੋਂ ਇੱਕ ਜਵਾਬ ਜ਼ਰੂਰ ਲੈਣਾ ਹੈ ਵੀ ਕੀ ਗੱਲ ਹੈ, ਜਿਹੜੇ ਭਰਾ ਹੈ ਸਾਡੇ ਨਿਆਸਰੇ ਹੈ, ਚਾਹੇ ਮੰਦਬੁੱਧੀ ਨੇ, ਕੀ ਹੈ, ਕੋਈ ਵੀ ਕਿਸੇ ਤਰੀਕੇ ਦੀ ਪ੍ਰੋਬਲਮ ਹੈ, ਕੀ ਇਹਨਾਂ ਦਾ ਕੋਈ ਫਰਜ਼ ਨਹੀਂ? ਕਿ ਜਿਹੜਾ ਟੈਕਸ ਕੱਟ ਕੇ ਕਰੋੜਾਂ ਰੁਪਈਆਂ ਦਾ ਸਰਕਾਰੀ ਖਜ਼ਾਨਿਆਂ ਦੇ ਵਿੱਚ ਜਾਂਦਾ ਏ, ਕੀ ਸਰਕਾਰਾਂ ਦੇ ਫਰਜ਼ ਕਿੱਥੇ ਗਏ? ਸੋ ਜਿਹੜੇ ਸਰਕਾਰਾਂ ਦੇ ਫਰਜ਼ ਆ ਉਹ ਸਰਕਾਰਾਂ ਨਿਭਾ ਨਹੀਂ ਰਹੀਆਂ। ਇਹ ਜ਼ਰੂਰ ਆਪਾਂ ਨੇ ਗੱਲਾਂ ਪੁੱਛਣੀਆਂ ਏ ਤਾਂ ਕਿ ਸਰਕਾਰ ਤੱਕ ਆਪਦੀ ਗੱਲ ਪਹੁੰਚਾ ਕੇ ਅਸੀਂ ਇਸ ਸੰਸਥਾ ਨੂੰ ਹੋਰ ਉੱਚੇ ਕਦਮਾਂ ਤੱਕ ਪਹੁੰਚਾਉਣ ਦਾ ਯਤਨ ਕਰੀਏ, ਤਾਂ ਕਿ ਇਸ ਜਿਹੜੀ ਸੰਸਥਾ ਏ ਇਹ ਫੇਰ ਉਸੇ ਹੌਸਲੇ ਦੇ ਵਿੱਚ ਵੱਧ ਚੜ੍ਹ ਕੇ ਸਮਾਜ ਦੇ ਹਰ ਵਰਗ ਦੇ ਨਾਲ ਖੜ੍ਹਦੇ ਹੋਏ ਆਪਣੀਆਂ ਸੇਵਾਵਾਂ ਕਰੇ। ਸੋ ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਵੀਰ ਭਰਾਵਾਂ ਵੱਲੋਂ ਰਲ ਮਿਲ ਕੇ ਫੈਸਲਾ ਕੀਤਾ ਗਿਆ ਹੈ ਵੀ 9 ਤਰੀਕ ਨੂੰ ਵੱਡਾ ਇਕੱਠ ਇੱਥੇ ਕੀਤਾ ਜਾਵੇਗਾ। ਸੋ ਅਸੀਂ ਮੀਡੀਆ ਜਿਹੜੇ ਸਮੂਹ ਭਰਾਵਾਂ ਨੂੰ, ਮੀਡੀਆ ਕਰਮੀਆਂ ਨੂੰ ਵੀ ਬੇਨਤੀ ਕਰਾਂਗੇ, ਇਸ ਅਪੀਲ ਨੂੰ ਵੱਧ ਤੋਂ ਵੱਧ ਹਰ ਇੱਕ ਵਰਗ ਤੱਕ ਪਹੁੰਚਾਉਣ ਦਾ ਤੁਸੀਂ ਯਤਨ ਕਰਨਾ ਹੈ, ਕਿਉਂਕਿ ਇਹ ਤੁਹਾਡਾ ਸਾਰਿਆਂ ਦਾ ਸਾਂਝਾ ਉਪਰਾਲਾ ਆਪਣਾ ਰਲ ਮਿਲ ਕੇ। ਸੋ ਸਾਰੀ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜਦੋਂ ਅੱਜ ਪਤਾ ਲੱਗਿਆ ਕਿ ਇਹ ਜੋ ਪ੍ਰਭ ਆਸਰਾ ਹੈ, ਦੂਜਿਆਂ ਦਾ ਆਸਰਾ ਬਣਦਾ ਹੈ, ਜੋ ਅਸਥਾਨ ਬਣਿਆ ਹੋਇਆ ਹੈ, ਉਸ ਸਥਾਨ ਦੀ ਬਿਜਲੀ ਕੱਟ ਦਿੱਤੀ ਹੈ। ਇਹ ਬਹੁਤ ਹੀ ਕੋਝੀ ਤੇ ਸ਼ਰਮਨਾਕ ਹਰਕਤ ਕੀਤੀ ਹੈ ਸਰਕਾਰ ਨੇ। ਜਿਹੜੀਆਂ ਮਨੁੱਖਤਾ ਨੂੰ ਸੇਵਾ ਕਰਦੀਆਂ ਉਹ ਜਥੇਬੰਦੀਆਂ ਅੱਜ ਇੱਕਦਮ ਇੱਥੇ ਪਹੁੰਚੀਆਂ ਤੇ ਇੱਥੇ ਦੇ ਜਿਹੜੇ ਪ੍ਰਬੰਧਕ ਵੀਰ ਨੇ ਉਹਨਾਂ ਦੀ ਜਦੋਂ ਅਸੀਂ ਗੱਲ ਸੁਣੀ ਤੇ ਸਾਨੂੰ ਦੁੱਖ ਲੱਗਿਆ ਕਿ ਸਰਕਾਰ ਨੇ ਆਪਣਾ ਫਰਜ਼ ਪਛਾਣਨਾ ਤੇ ਕੀ ਹੈ, ਜਿਹੜੇ ਇੱਥੇ ਦੇ ਪ੍ਰਬੰਧਕ ਨੇ ਉਹਨਾਂ ਨੂੰ ਹੌਸਲਾ ਦੇਣ ਦੀ ਬਜਾਏ ਉਹਨਾਂ ਦਾ ਹੌਸਲਾ ਤੋੜਨ ਵਾਲੀ ਇਹ ਕੋਝੀ ਹਰਕਤ ਕੀਤੀ ਹੈ। ਅਸੀਂ ਇੱਕ ਵੱਡਾ ਇਕੱਠ ਰੱਖਿਆ ਹੈ ਜੀ 9 ਤਰੀਕ ਨੂੰ। ਜੇਕਰ ਸਰਕਾਰ ਨੇ ਉਸ ਤੋਂ ਪਹਿਲਾਂ ਪਹਿਲਾਂ ਕੋਈ ਹੱਲ ਕਰ ਦਿੱਤਾ ਤੇ ਠੀਕ ਹੈ, ਨਹੀਂ ਇੱਕ ਵੱਡਾ ਐਕਸ਼ਨ ਕੀਤਾ ਜਾਵੇਗਾ। ਫਿਰ ਸਰਕਾਰ ਦੋਸ਼ ਨਾ ਦੇਵੇ ਇਹ ਜਥੇਬੰਦੀਆਂ ਨੂੰ ਜਾਂ ਸਮਾਜ ਸੇਵੀਆਂ ਨੂੰ ਕੋਈ ਦੋਸ਼ ਨਾ ਦੇਵੇ, ਕਿਉਂਕਿ 9 ਤਰੀਕ ਤੱਕ ਸਰਕਾਰ ਕੋਲ ਟਾਈਮ ਹੈ, ਕੋਈ ਨਾ ਕੋਈ ਹੱਲ ਕੱਢ ਕੇ ਇਹਨਾਂ ਤੱਕ ਪਹੁੰਚ ਕੀਤੀ ਜਾਵੇ। ਜੇ ਉਹਦੇ ਵਿੱਚ ਵਿੱਚ ਕੋਈ ਹੱਲ ਨਹੀਂ ਕੀਤਾ ਜਾਵੇਗਾ ਤੇ ਜਿਹੜਾ 9 ਤਰੀਕ ਨੂੰ ਇਕੱਠ ਹੈ ਉਹਦੇ ਵਿੱਚ ਵੱਡਾ ਐਕਸ਼ਨ ਕੀਤਾ ਜਾਵੇਗਾ। ਸਰਕਾਰਾਂ ਦੇ ਜਿਹੜੇ ਫਰਜ਼ ਹੈ ਉਹ ਇਕੱਠ ਦੇ ਵਿੱਚ ਉਹਨਾਂ ਨੂੰ ਯਾਦ ਦਿਲਾਏ ਜਾਣਗੇ ਜੀ। ਇਹ ਸਾਡੀ ਬੇਨਤੀ ਹੈ ਸਰਕਾਰ ਤੱਕ, ਇਹ ਜਿਹੜੀ ਸਮਾਜ ਦੀ ਸੇਵਾ ਕਰ ਰਹੇ ਹੈ ਉਹਨਾਂ ਨੂੰ ਹੌਸਲਾ ਦੇਣਾ, ਨਾ ਕਿ ਉਹਨਾਂ ਦੇ ਹੌਸਲੇ ਤੋੜਨੇ। ਇਹ ਬੇਨਤੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਅਸੀਂ ਪ੍ਰਭ ਆਸਰਾ, ਜੋ ਕਿ ਕੁਰਾਲੀ ਖਰੜ ਨੇੜੇ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ, ਜਿੱਥੇ ਕਿ ਨਿਆਸਰਿਆਂ ਦੀ, ਲੋੜਵੰਦਾਂ ਦੀ ਸੇਵਾ ਕੀਤੀ ਜਾਂਦੀ ਹੈ, ਅਨੇਕਾਂ ਹੀ ਪ੍ਰਾਣੀ ਦਾਖਲ ਨੇ, ਚੈਰੀਟੇਬਲ ਤੌਰ ਤੇ ਹਸਪਤਾਲ ਵੀ ਚਲਾਇਆ ਜਾਂਦਾ। ਜਦੋਂ ਸਾਨੂੰ ਇਹਨਾਂ ਖਬਰਾਂ ਦਾ ਪਤਾ ਲੱਗਾ ਕਿ ਪ੍ਰਭ ਆਸਰਾ ਦਾ ਕਨੈਕਸ਼ਨ ਜੋ ਲੋੜਵੰਦ, ਜਿਨ੍ਹਾਂ ਨੇ ਸਰਕਾਰ ਨੇ ਜਿਨ੍ਹਾਂ ਦੀ ਉਹਨਾਂ ਆਪਣੇ ਨਾਗਰਿਕਾਂ ਦੀ ਸੰਭਾਲ ਕਰਨੀ ਹੁੰਦੀ ਹੈ, ਜੋ ਬੇਸਹਾਰਾ ਹੋ ਜਾਂਦੇ ਨੇ, ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ, ਕਿੰਨਾ ਹੋਰ ਹਾਲਾਤਾਂ ਦੇ ਵਿੱਚ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ, ਜਿਨ੍ਹਾਂ ਦੀ ਸਰਕਾਰ ਨੇ ਸੰਭਾਲ ਕਰਨੀ ਹੁੰਦੀ ਹੈ। ਪਰ ਸਮਾਜ ਦਰਦੀ ਜੋ ਸੰਸਥਾਵਾਂ ਜਿਵੇਂ ਪ੍ਰਭ ਆਸਰਾ ਕਰ ਰਿਹਾ ਹੈ, ਉਹਨਾਂ ਦੀ ਸੰਭਾਲ ਕਰ ਰਿਹਾ, ਸਰਕਾਰਾਂ ਵੱਲੋਂ ਉਹਨਾਂ ਨੂੰ ਜਿੱਥੇ ਸਬਸਿਡੀਆਂ ਵੱਡੇ ਵੱਡੇ ਕਾਰੋਬਾਰੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਇਹਨਾਂ ਦਾ ਵੀ ਆਪਣਾ ਹੱਕ ਬਣਦਾ ਹੈ। ਪਰ ਉਹ ਨਾ ਕੁਝ ਮੰਗਦੇ ਹੋਏ ਨਾ ਕੁਝ ਅੱਜ ਦਿੱਤਾ ਗਿਆ। ਪਰ ਅਫਸੋਸ ਇਸ ਗੱਲ ਦਾ ਹੋਇਆ ਕਿ ਜਦੋਂ ਪਤਾ ਲੱਗਿਆ ਤਾਂ ਇਲਾਕੇ ਦੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਸਮਾਜ ਦਰਦੀ ਜਥੇਬੰਦੀਆਂ ਦੇ ਆਗੂ ਅੱਜ ਇੱਥੇ ਪਹੁੰਚੇ ਆ। ਸਾਰਾ ਹੀ ਜਿਹੜੀ ਡਿਟੇਲ ਹੈ ਉਹ ਲਈ ਗਈ ਹੈ ਕਿ ਬਹੁਤੀ ਧੱਕੇਸ਼ਾਹੀ ਜੋ ਸਰਕਾਰਾਂ ਵੱਲੋਂ ਹੁਣ ਤੱਕ ਸੁਣਵਾਈ ਨਹੀਂ ਹੋ ਰਹੀ। ਸੋ ਇਸ ਲਈ ਸਰਕਾਰ ਨੂੰ ਅਸੀਂ ਅਪੀਲ ਕਰਦੇ ਹੋਏ ਸਿਰਫ ਤੇ ਸਿਰਫ ਇਹਨਾਂ ਜੋ ਲੋੜਵੰਦ ਨਾਗਰਿਕ ਨੇ, ਜਿਨ੍ਹਾਂ ਦੇ ਹੱਕ ਬਣਦੇ ਨੇ, ਉਹਨਾਂ ਦੇ ਹੱਕ ਦਿਵਾਉਣ ਦੇ ਲਈ ਫੈਸਲਾ ਕੀਤਾ ਕਿ 9 ਤਰੀਕ ਨੂੰ, ਇਸੇ 9 ਅਪ੍ਰੈਲ ਨੂੰ ਵੱਡਾ ਇਕੱਠ ਪ੍ਰਭ ਆਸਰਾ ਵਿਖੇ ਰੱਖਿਆ ਜਾਵੇਗਾ। ਇਹ ਅਲਟੀਮੇਟਮ ਹੈ ਉਸ ਦਿਨ ਤੱਕ ਦਾ। ਜੇਕਰ ਸਰਕਾਰ ਇਹ ਮਸਲਾ ਹੱਲ ਕਰ ਦਿੰਦੀ ਹੈ ਤਾਂ ਧੰਨਵਾਦੀ ਹੋਵਾਂਗੇ, ਨਹੀਂ ਤਾਂ ਫਿਰ ਵੱਡੇ ਪੱਧਰ ਤੇ ਇੱਥੇ ਜਥੇਬੰਦੀਆਂ ਪੰਜਾਬ ਭਰ ਤੋਂ ਪਹੁੰਚਣਗੀਆਂ, ਜਿਸ ਦੇ ਵਿੱਚ ਮੌਕੇ ਤੇ ਵੀ ਪ੍ਰੋਗਰਾਮ ਜੋ ਹੈਗਾ ਐਕਸ਼ਨ ਕੀਤਾ ਜਾ ਸਕਦਾ ਹੈ ਜਾਂ ਕੋਈ ਵੱਡਾ ਪ੍ਰੋਗਰਾਮ ਉਲੀਕਣਾ ਪਿਆ। ਉਹ ਹੁਣ ਇਕੱਠੇ ਹੋ ਕੇ ਸਰਕਾਰ ਦੇ ਨਾਲ ਸਾਨੂੰ ਜੋ ਇਹ ਲੜਾਈ ਹੈ ਲਵਾਰਸ ਇਹਨਾਂ ਨਾਗਰਿਕਾਂ ਦੇ ਹੱਕਾਂ ਦੇ ਲਈ ਲੜਨੀ ਪਵੇਗੀ। ਇਹ ਫੈਸਲਾ ਇਲਾਕੇ ਦੀਆਂ ਸਮਾਜ ਦਰਦੀ ਸੰਸਥਾਵਾਂ ਦੇ ਵੱਲੋਂ ਮਿਲ ਕੇ ਲਿਆ ਗਿਆ ਕਿ ਜਿਨ੍ਹਾਂ ਦੇ ਹੱਕ ਬਣਦੇ ਨੇ, ਜੇਕਰ ਸਰਕਾਰ ਖਮੋਸ਼ ਹੈ, ਸਾਨੂੰ ਜਗਾਉਣ ਦੇ ਲਈ ਅੱਜ ਅਪੀਲ ਕਰ ਰਹੇ ਹਾਂ, ਜੇਕਰ ਸਰਕਾਰ ਸੁਣੇ, ਨਹੀਂ ਤਾਂ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ। ਸਾਨੂੰ ਇਸ ਜਿਹੜਾ ਦੋਸ਼ ਨਹੀਂ ਹੋਵੇਗਾ ਕਿਸੇ ਵੀ ਜਥੇਬੰਦੀਆਂ ਨੂੰ, ਸੰਘਰਸ਼ ਵਿੱਢਣ ਦੇ ਲਈ ਅਸੀਂ ਮਜਬੂਰ ਹੋਵਾਂਗੇ। ਸੋ ਅਸੀਂ ਆਪ ਸਰਕਾਰ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਇਨਕਲਾਬ ਦੇ ਨਾਂ ਤੇ ਤੁਹਾਡੀ ਸਰਕਾਰ ਬਣੀ ਹੈ, ਜੇਕਰ ਇਨਕਲਾਬ ਦੇ ਵਿੱਚ ਫਿਰ ਕੋਈ ਵੀ ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ, ਉਹਦੇ ਹੱਕ ਪ੍ਰਾਪਤ ਹੋਣ। ਜੇਕਰ ਉਹਨਾਂ ਮੰਗਾਂ ਨੂੰ ਪੂਰਾ ਕਰ ਦਿੱਤਾ ਜਾਂਦਾ ਹੈ ਤਾਂ ਇਹ ਆਪਣੀ ਜ਼ਿੰਮੇਵਾਰੀ ਫਰਜ਼ ਸਮਝ ਕੇ ਇਸ ਨੂੰ ਜ਼ਰੂਰ ਸਮਝਿਆ ਜਾਵੇ, ਨਹੀਂ ਤਾਂ ਫਿਰ ਅਸੀਂ ਅਗਲਾ ਪ੍ਰੋਗਰਾਮ ਉਲੀਕਣ ਦੇ ਲਈ ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਜੋ 9 ਤਰੀਕ ਨੂੰ ਰੱਖ ਰਹੇ ਹਾਂ। ਧੰਨਵਾਦ ਜੀ।